ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਜੀਤ ਬੁਟੀਕ ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਸੋ ਜਿਵੇਂ ਸਾਉਣ ਦੇ ਸੰਧਾਰੇ ਲਈ ਭੈਣਾਂ ਨੂੰ ਗਿਫਟ ਕਰਨੇ ਨੇ ਤਾਂ ਬਹੁਤ ਪਿਆਰੇ ਸੂਟ ਨੇ, ਬਹੁਤ ਸੋਹਣੇ ਸੂਟ ਨੇ। ਇਹ ਸਾਰੀ ਮਿਕਸ ਵੈਰਾਈਟੀ ਰਹੂਗੀ, ਖਾਦੀ ਕਾਟਨ, ਜਾਮ ਕਾਟਨ, ਮਸਲੀਨ, ਗਲੇਸ ਕਾਟਨ, ਇਹ ਸਾਰੀ ਮਿਕਸ ਵੈਰਾਈਟੀ ਹੈ ਜੀ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲਈ ਜਾਇਓ। ਲਓ ਜੀ, ਕਰਦੇ ਹਾਂ ਸ਼ੁਰੂ। ਪਹਿਲਾ ਆਰਟੀਕਲ ਹੈ ਜਿਹੜਾ, ਦੇਖੋ, ਪਰਪਲ ਜਿਹਾ ਸ਼ੇਡ ਹੈ। ਇਹ ਪੈਨਲ 'ਚ ਲੇਸ ਲੱਗੀ ਹੋਈ ਹੈ, ਨੀਚੇ ਤੱਕ ਲੇਸ ਹੈ। ਇਹ ਵਰਕ ਹੈ ਜੀ, ਬਹੁਤ ਸੋਹਣਾ ਰੇਸ਼ਮ ਵਰਕ ਹੈ, ਬਰੀਕ ਬਰੀਕ। ਖਾਦੀ ਕਾਟਨ ਦਾ ਸੂਟ ਹੈ ਜੀ। ਇਹ ਹੈ ਜਿਹੜਾ ਰੇਸ਼ਮ ਵਰਕ ਹੈ ਸਾਰਾ, ਬਹੁਤ ਸੋਹਣਾ ਵਰਕ ਹੈ ਇਹ, ਜਿਵੇਂ ਸ਼ੈਡੋ ਵਰਕ ਹੁੰਦਾ ਨਾ, ਉਸ ਟਾਈਪ ਦਾ ਵਰਕ ਹੈ ਇਹ। ਇਹ ਸਾਰਾ ਵਰਕ ਕੀਤਾ ਹੋਇਆ ਜੀ, ਇਹ ਵਰਕ ਹੈ, ਇਹ ਲੇਸ ਨਹੀਂ ਹੈਗੀ, ਇਹ ਲੇਸ ਹੈ, ਇਹ ਸਾਰੀ ਲੇਸ ਹੈ, ਅੰਦਰ ਇਹਦੇ ਵਰਕ ਹੈ। ਇੱਧਰ ਆ ਗਈ ਜੀ ਸਲਵਾਰ, ਇਹ ਦੇਖੋ, ਆਫ ਵਾਈਟ ਦੀ ਸਲਵਾਰ ਹੈ। ਇਹ ਚਾਹੇ ਤੁਸੀਂ ਪੈਂਟ ਪਲਾਜੋ ਬਣਾਓ, ਚਾਹੇ ਸਲਵਾਰ ਬਣਾਓ, ਇਹ ਮੂਰੀ ਤੇ ਆਊਗਾ ਵਰਕ। ਬਹੁਤ ਸੋਹਣਾ ਇਹਦਾ ਦੁਪੱਟਾ, ਦੁਪੱਟਾ ਬਹੁਤ ਪਿਆਰਾ ਦੇਖੋ, ਡਬਲ ਸ਼ੇਡ ਦਾ ਦੁਪੱਟਾ, ਕਾਟਨ ਮਸਲੀਨ, ਵਿੱਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ, ਵਿੱਚ ਬੂਟੀ ਹੈ, ਡਬਲ ਸ਼ੇਡ ਦਾ ਦੁਪੱਟਾ। ਇਹ ਦੇਖੋ, ਵਿੱਚ ਬਰੀਕ ਬਰੀਕ ਬੂਟੀ, ਵਰਕ ਕੀਤਾ ਹੋਇਆ ਜੀ। ਇਹ ਟੂ ਸਾਈਡ ਵਰਕ ਹੈ ਇਹਦੇ, ਫੋਰ ਸਾਈਡ ਲੇਸ ਹੈ, ਬਹੁਤ ਸੋਹਣੀ ਲੱਗੀ ਹੋਈ। ਪੂਰਾ 2.5 ਮੀਟਰ ਦਾ ਖੁੱਲਾ ਚੌੜਾ ਦੇਖੋ, ਬਹੁਤ ਸੋਹਣੀ ਲੁੱਕ ਦਿੰਦਾ ਹੈ। ਇਹ ਸੂਟ ਪੂਰੇ ਪਾਰਟੀ ਵੀਅਰ ਨੇ ਜੀ ਕਾਟਨ ਦੇ। ਇਹ 1530 ਚ ਤੁਹਾਡੇ ਘਰੇ ਪਹੁੰਚਦਾ ਹੋਊਗਾ ਜੀ, 1530 ਇਹਦੀ ਰੇਂਜ ਹੈ। ਬਹੁਤ ਸੋਹਣਾ ਸੂਟ ਹੈ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਈ ਜਾਊਗਾ, ਫਟਾਫਟ ਸਕਰੀਨਸ਼ਾਟ ਲਈ ਜਾਇਓ। ਆ ਦੇਖੋ, ਕੁਝ ਇਦਾਂ ਦੀ ਲੁੱਕ ਬਣੂਗੀ ਇਹ ਸੂਟ ਦੀ। ਬਹੁਤ ਪਿਆਰੇ ਸੂਟ ਨੇ ਸਾਉਣ ਦੇ ਸੰਧਾਰੇ ਵਾਸਤੇ। ਅਗਲਾ ਆ ਗਿਆ ਪਿੰਕ ਕਲਰ, ਬਹੁਤ ਸੋਹਣਾ ਕਲਰ ਹੈ ਜੀ, ਪਿੰਕ ਕਲਰ। ਨੀਚੇ ਵਰਕ ਕੀਤਾ ਹੋਇਆ ਘੇਰੇ ਤੇ, ਇਹ ਲੇਸ ਹੈ, ਪੈਨਲ ਟਾਈਪ ਲਗਾਈ ਹੋਈ, ਬੈਕ ਸਾਈਡ ਵੀ ਲਾਈਨਿੰਗ। ਇਹ ਦੇਖੋ, ਲੈਂਥ ਵਿਡਥ ਦਾ ਕੋਈ ਇਸ਼ੂ ਨਹੀਂ। ਇਹ ਆ ਗਈ ਸਲਵਾਰ ਆਫ ਵਾਈਟ। ਇਹ ਆ ਗਿਆ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਤਾ, ਪੂਰਾ ਖੁੱਲਾ ਚੌੜਾ ਦੁਪੱਟਾ, ਖਾਦੀ ਕਾਟਨ। 1530 ਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਘਰ ਬੈਠੇ ਬਿਠਾਏ ਮੰਗਵਾ ਸਕਦੇ ਹੋ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਇਹ, ਬਹੁਤ ਸੋਹਣਾ ਕਲਰ ਹੈ। ਇਹ ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ। ਪਾਰਟੀ ਵੇਅਰ ਸੂਟ ਨੇ ਜੀ, ਕਾਟਨ ਬੇਸ ਤੇ, ਖਾਦੀ ਕਾਟਨ ਤੇ। ਬਹੁਤ ਸੋਹਣਾ ਸੂਟ ਹੈ ਜੀ। ਫਟਾਫਟ ਸਕਰੀਨਸ਼ਾਟ ਲਈ ਜਾਓ, ਬੁਕਿੰਗ ਕਰਵਾਈ ਜਾਓ। ਲਓ ਜੀ, ਅਗਲਾ ਆਰਟੀਕਲ ਪਿਓਰ ਜਾਮ ਕਾਟਨ ਤੇ ਅੰਬੀ ਬਣੀ ਹੋਈ ਹੈ ਇਹਦੇ ਵਿੱਚ। ਇਹ ਮਿਰਰ ਵਰਕ ਕੀਤਾ ਹੋਇਆ ਚੇਨ ਸਟਿਚ ਨਾਲ। ਪਿਓਰ ਜਾਮ ਕਾਟਨ, ਆਲ ਓਵਰ ਸੂਟ, ਪੂਰਾ 5 ਮੀਟਰ। ਬਹੁਤ ਸੋਹਣਾ ਸੂਟ ਹੈ ਜੀ, ਆਲ ਓਵਰ ਪੂਰਾ 5 ਮੀਟਰ, ਫੁੱਲ ਪਿਓਰ ਦਾ ਦੁਪੱਟਾ, ਦੁਪੱਟਾ ਫੁੱਲ ਪਿਓਰ। ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਦੁਪੱਟੇ ਦੀ ਲੁੱਕ ਦੇਖੋ, ਬਹੁਤ ਸੋਹਣਾ ਸੂਟ ਹੈ। ਜਾਮ ਕਾਟਨ, ਮਿਰਰ ਵਰਕ ਕੀਤਾ ਹੋਇਆ ਫਰੰਟ ਤੇ। ਇਹਦੇ 'ਚ ਨੇ ਜੀ ਚਾਰ ਕਲਰ, ਇਹਦੇ 'ਚ ਨੇ ਜੀ ਚਾਰ ਕਲਰ। ਦੇਖੋ, ਇਹ ਦੇਖੋ, 940 ਰੁਪਏ 'ਚ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ, ਕਿਤੇ ਜਾਣ ਆਉਣ ਦੀ ਲੋੜ ਨਹੀਂ ਤੁਹਾਨੂੰ। ਇਹ ਦੇਖੋ ਦੁਪੱਟੇ ਦੀ ਲੁੱਕ ਬਹੁਤ ਸੋਹਣਾ ਹੈ, ਫੁੱਲ ਪਿਓਰ ਹੈ ਜੀ ਦੁਪੱਟਾ, 2.5 ਮੀਟਰ ਪੂਰਾ ਜਾਮ ਕਾਟਨ, ਅੰਬੀ ਦਾ ਡਿਜ਼ਾਈਨ। 940 ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਤੀਸਰਾ ਕਲਰ ਆ ਗਿਆ ਜੀ ਨੇਵੀ ਬਲੂ। ਇਹ ਦੇਖੋ, ਨੇਵੀ ਬਲੂ ਬਹੁਤ ਸੋਹਣਾ ਕਲਰ ਹੈ ਇਹ ਵੀ। ਪਲਾਸਟਿਕ ਮਿਰਰ ਵਰਕ ਹੈ ਜੀ ਇਹ ਸਾਰਾ। ਦੇਖੋ ਵੀਡੀਓ 'ਚ ਸ਼ੋ ਹੋ ਰਿਹਾ ਹੋਣਾ। ਦੁਪੱਟਾ ਫੁੱਲ ਪਿਓਰ।
ਇਹ ਆ ਗਿਆ ਜੀ ਦੁਪੱਟਾ, 940 ਰੁਪਏ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ ਤੁਸੀਂ। ਫਟਾਫਟ ਸਕਰੀਨਸ਼ਾਟ ਲਈ ਜਾਓ ਜੀ, ਬਹੁਤ ਸੋਹਣੇ ਸੂਟ ਨੇ। ਅਗਲਾ ਆ ਗਿਆ ਰੈੱਡ ਕਲਰ। ਆਹ ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਇਹ ਆ ਗਿਆ ਜੀ ਦੁਪੱਟਾ, ਡਾਰਕ ਚਾਰਟ ਹੈ। ਇਹ ਦੇਖੋ ਦੁਪੱਟੇ ਦੀ ਲੁੱਕ, ਬਹੁਤ ਸੋਹਣਾ ਸੂਟ ਹੈ। 940 ਰੁਪਏ ਵਿੱਚ ਤੁਸੀਂ ਆਪਣੇ ਘਰ ਮੰਗਵਾ ਸਕਦੇ ਹੋ ਬੈਠੇ ਬਿਠਾਏ। ਇਹਦੇ ਨਾਲ ਦੀ ਇੱਕ ਹੋਰ ਡਿਜ਼ਾਈਨਿੰਗ ਆ ਗਈ ਜੀ, ਏਕੇ ਟੈਕਸ ਦਾ। ਇਹ ਏਕੇ ਟੈਕਸ ਦਾ ਬਹੁਤ ਸੋਹਣਾ ਸੂਟ, ਇਹ ਲਾਈਨਾਂ ਬਣੀਆਂ ਹੋਈਆਂ ਨੇ। ਏਕੇ ਟੈਕਸ ਬਹੁਤ ਵਧੀਆ ਬ੍ਰਾਂਡ ਹੈ ਜੀ। ਇਹ ਆ ਗਿਆ ਇਹਦਾ ਦੁਪੱਟਾ, ਫੁੱਲ ਪਿਓਰ। ਇਹ ਦੇਖੋ, ਫੁੱਲ ਪਿਓਰ ਦੁਪੱਟਾ, ਪੂਰਾ 2.5 ਮੀਟਰ। ਇਹਦੇ ਵਿੱਚ ਇੱਕ ਹੋਰ ਕਲਰ ਹੈ, ਵਾਈਨ ਸ਼ੇਡ ਹੈ ਜੀ। ਜਿਹੜਾ ਨੀਚੇ ਦਿਖਾਇਆ ਉਹ ਬਲੂ ਸ਼ੇਡ ਹੈ, ਇਹ ਆ ਗਿਆ ਜੀ ਵਾਈਨ ਸ਼ੇਡ ਏਕੇ ਟੈਕਸ ਦਾ। ਇਹ ਆ ਗਿਆ ਜੀ ਇਹਦਾ ਦੁਪੱਟਾ। ਇਹ ਦੇਖੋ, 940 ਰੁਪਏ ਵਿੱਚ ਘਰ ਬੈਠੇ ਬਿਠਾਏ ਮੰਗਵਾ ਸਕਦੇ ਹੋ। ਇੱਕ ਹੋਰ ਡਿਜ਼ਾਈਨ ਆ ਗਿਆ, ਦੇਖੋ ਜੀ, ਆਲ ਓਵਰ ਪੂਰਾ 5 ਮੀਟਰ ਆਲ ਓਵਰ ਸੂਟ, ਪੂਰਾ 5 ਮੀਟਰ ਹੈ ਇਹ। ਦੁਪੱਟਾ ਇਸ ਤੋਂ ਵੀ ਪਿਆਰਾ, ਦੇਖੋ ਦੁਪੱਟੇ ਦੀ ਲੁੱਕ, ਬਹੁਤ ਸੋਹਣਾ ਦੁਪੱਟਾ 2.5 ਮੀਟਰ ਦਾ, ਫੁੱਲ ਪਿਓਰ ਦੁਪੱਟਾ। ਅੱਗੇ ਆ ਗਿਆ ਜੀ ਦੇਖੋ ਆਲ ਓਵਰ ਸੂਟ, ਪੂਰਾ 5 ਮੀਟਰ ਏਕੇ ਟੈਕਸ ਦਾ। ਇਹ ਆ ਗਿਆ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਖੁੱਲਾ ਚੌੜਾ, ਕਾਫੀ ਜਿਹਾ ਸ਼ੇਡ ਹੈ ਜੀ ਇਹਦਾ।
ਇਹ 940 ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਇਹ ਸਾਰੇ ਸੂਟ 940 ਰੁਪਏ 'ਚ ਨੇ ਜੀ, ਆਲ ਓਵਰ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਫੁੱਲ ਪਿਓਰ ਦੁਪੱਟਿਆਂ ਨਾਲ ਨੇ। 940 'ਚ ਘਰ ਬੈਠੇ ਬਿਠਾਏ ਮੰਗਵਾ ਸਕਦੇ ਹੋ। ਨੈਕਸਟ ਆ ਗਿਆ ਦੇਖੋ, ਸਭ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਇਹਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਏਕੇ ਟੈਕਸ ਦਾ ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਆਲ ਓਵਰ ਪੂਰਾ 5 ਮੀਟਰ। ਇਹਦੇ ਵਿੱਚ ਪਿੰਕ, ਬਲੈਕ, ਸਕਿਨ, ਗ੍ਰੇ ਤਿੰਨ ਕਲਰ ਨੇ ਜੀ। ਬਹੁਤ ਸੋਹਣਾ ਸੂਟ ਹੈ, ਸਾਉਣ ਦੇ ਸੰਧਾਰੇ ਲਈ ਬੈਸਟ ਤੋਂ ਬੈਸਟ ਕੁਆਲਿਟੀ ਹੈ ਜੀ ਇਹ। ਇਹ ਦੇਖੋ ਦੁਪੱਟਾ ਬਹੁਤ ਸੋਹਣਾ, 2.5 ਮੀਟਰ ਦਾ, ਫੁੱਲ ਪਿਓਰ। ਫਟਾਫਟ ਸਕਰੀਨਸ਼ਾਟ ਲਈ ਜਾਓ। ਅਗਲੀ ਡਿਜ਼ਾਈਨਿੰਗ ਆ ਗਈ ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਆਲ ਓਵਰ ਪੂਰਾ 5 ਮੀਟਰ, ਫੁੱਲ ਪਿਓਰ ਦੁਪੱਟਾ, ਫੁੱਲ ਪਿਓਰ ਦੁਪੱਟਾ। ਆ ਦੇਖੋ ਇੱਧਰ ਬਹੁਤ ਸੋਹਣੀ ਲੁੱਕ ਹੈ ਜੀ ਇਹਦੀ ਦੁਪੱਟੇ ਦੀ। 940 ਰੁਪਏ ਵਿੱਚ ਤੁਸੀਂ ਘਰ ਬੈਠੇ ਬਿਠਾਏ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲਈ ਜਾਇਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਸੂਟ ਕਿੱਦਾਂ ਦੇ ਲੱਗੇ ਤੁਸੀਂ ਦੱਸਿਓ ਸਾਨੂੰ। ਅਗਰ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਵਿੱਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।